ਸਾਥੀ ਨੂੰ ਸਟੇਜ ਵਾਲੀ ਗੱਡੀ ਦੇ ਲਾਗੋਂ ਜਿਹੜਾ ਆਣ ਕੇ ਰਿਲੀਜ਼ ਕਰ ਲੈਣ। ਚਰਨਾ ਨਾਲੀ ਵਾਲਾ ਤਲਵੰਡੀ ਸਾਬੋ, ਉਹ ਸਟੇਜ ਦੇ ਲਾਗੇ ਆਣ ਕੇ ਭਾਈ ਆਪਣੇ ਸਾਥੀ ਨੂੰ ਰਿਲੀਜ਼ ਕਰਨਾ ਜਾਂ ਸਾਥੀ ਉਹਨਾਂ ਦਾ ਵਿਛੜ ਗਿਆ ਨਾਲ।
मैं वही थी तभी, अगर आपको स्टोरी भेजनी हो तो तरुण से बात करके, वो सब चीजें बोल दी है, तरुण से बात करके तभी यहाँ से। अभी कुछ नहीं भेज पाओगे आप।
ਆ ਜਾ ਯਾਰ।
20 मिनट के बाद लाइव है रॉयटर्स का 20 मिनट। आप तरुण का नंबर है तो आप उनसे बात कर सकते हैं।
ਭਾਈ, ਜਿਹੜਾ ਕੰਮ ਕਰਨ ਵਾਲਾ ਵਾ, ਆ ਬੋਲੀਆਂ ਇੱਥੇ ਪਈਆਂ, ਆਪਾਂ ਨੂੰ ਜ਼ਰੂਰਤ ਪੈਣੀ, ਤੁਹਾਨੂੰ ਪਤਾ ਆਪਾਂ ਇਹਨਾਂ ਦੀ ਵਰਤੋਂ ਕਿਵੇਂ ਕਰਦੇ ਹੁੰਦੇ ਆ।
तरुण, तरुण। हाँ, अगर स्टोरी भेजनी है तो आप बात करके वो भेज सकते हैं।
ਸੋ ਸਾਰੀਆਂ ਚੀਜ਼ਾਂ ਸਪੀਕਰ ਤੋਂ ਇਸ ਤਰੀਕੇ ਨਾਲ ਨਾ ਬੋਲਣੀਆਂ ਪੈਣ। ਜਿਹੜੇ ਮੇਰੇ ਵਲੰਟੀਅਰ ਵੀਰ ਆ, ਆ ਬੋਲੀਆਂ ਪਈਆਂ, ਬੋਲੀਆਂ ਦੀ ਜਿਹੜੀ ਵਰਤੋਂ ਜਿਵੇਂ ਵੀ ਆਪਾਂ ਕਰਦੇ ਹੁੰਦੇ ਆ ਉਸ ਤਰੀਕੇ ਦੇ ਨਾਲ ਭਾਈ ਕਰਨ ਦੀ ਜਿਹੜੀ ਆ ਖੇਚਲ ਕਰਿਓ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ।
उन्होंने लाइव ये मांगा हुआ है, उन्होंने बोला कुछ भी प्ले आउट करना होगा, कुछ भी ये करना होगा तो एक बार मुझे बता दे ताकि पता लगे।
ਹੁਣ ਮਤ ਸੋਚਿਓ ਕਿ ਤੁਹਾਡੀ ਡਿਊਟੀ ਕੋਈ ਬੰਦਾ ਬਾਂਹ ਫੜ ਕੇ ਉਹ ਲਾਵੇ ਵੀ ਆਹ ਕੰਮ ਕਰਨਾ, ਤੁਹਾਨੂੰ ਕੰਮ ਸਾਰਿਆਂ ਨੂੰ ਦਿਖਾਈ ਦੇ ਰਹੇ ਆ। ਸੋ ਭਾਈ ਜਿਹੜਾ ਕੰਮ ਸਾਹਮਣੇ ਆਵੇ ਆਪਣੀ ਡਿਊਟੀ ਸਮਝ ਕੇ।